ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਆਪਣੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਕਾਟਨ ਦੇ ਕੁਝ ਸੂਟਸ ਆ ਜਿਹੜੇ ਸ਼ੇਅਰ ਕਰ ਰਹੇ ਹਾਂ। ਸੋ ਪ੍ਰਿੰਟਡ ਵੀ ਹੈ, ਉਹਨੂੰ ਆਪਾਂ ਕਿਵੇਂ ਸਟਾਈਲਿਸ਼ ਬਣਾ ਸਕਦੇ ਹਾਂ, ਸੋ ਉਸ ਤਰ੍ਹਾਂ ਦੇ ਸੂਟਸ ਆ ਤੁਹਾਡੇ ਨਾਲ ਆਪਾਂ ਸ਼ੇਅਰ ਕਰਾਂਗੇ। ਜਿਵੇਂ ਕਿ ਇਹ ਸੂਟ ਹੈਗਾ ਜੀ ਇੱਕ ਜਾਰਜਟ ਦਾ, ਸੋ ਇਹ ਵੀ ਆਰਡਰ ਦੇ ਵਿੱਚ ਜਾ ਰਿਹਾ ਸੀ, ਸੋ ਸੋਚਿਆ ਤੁਹਾਨੂੰ ਦਿਖਾ ਦਈਏ, ਕਿਉਂਕਿ ਜਿਹੜੇ ਵੀ ਨਵੇਂ ਜੁੜੇ ਹੁੰਦੇ ਹੈਗੇ ਆ ਕਸਟਮਰਸ, ਉਹਨਾਂ ਲਈ ਇਹ ਆਪਾਂ ਦਿਖਾ ਰਹੇ ਹਾਂ ਜੀ। ਮਹਿੰਦੀ ਜਿਹਾ ਸ਼ੇਡ ਹੈਗਾ, ਸੋ ਇਹਦੇ ਤੇ ਆਪਾਂ ਜਿਵੇਂ ਪਿੰਟੈਕਸ ਦੇ ਕੇ ਐਂਕਰਿੰਗ ਕੀਤੀ ਹੋਈ ਹੈ, ਉਹ ਸੌਰੀ ਐਂਕਰਿੰਗ ਪੱਟੀ ਲਾ ਕੇ ਐਂਕਰਿੰਗ ਕੀਤੀ ਹੋਈ ਹੈ, ਵਿੱਚ ਆਪਾਂ ਇਹਦੀਆਂ ਜਿਵੇਂ ਲਾਈਨਸ ਦਿੱਤੀਆਂ ਹੋਈਆਂ। ਸੋ ਇਹ ਦੇਖੋ, ਗਲੇ ਤੇ ਵੀ ਆਪਾਂ ਬਹੁਤ ਹੀ ਵਧੀਆ ਫਿਨਿਸ਼ਿੰਗ ਦਿੱਤੀ ਹੋਈ ਹੈ। ਸੋ ਸਟਿਚਿੰਗ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਾਡੀ ਸਟਿਚਿੰਗ ਕਿਸ ਤਰ੍ਹਾਂ ਦੀ ਹੋਊਗੀ, ਕਿਉਂਕਿ ਜਿਹੜੀਆਂ ਲੇਡੀਜ਼ ਹੁੰਦੀਆਂ ਆਮ ਤੌਰ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ। ਕੋਈ ਵੀ ਥ੍ਰੈਡ ਆ ਜਿਹੜਾ ਇੱਧਰ ਉੱਧਰ ਨਹੀਂ ਹੈਗਾ ਜੀ ਸਟਿਚਿੰਗ ਦੇ ਵਿੱਚ। ਨਹੀਂ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਫਿਨਿਸ਼ਿੰਗ ਦੇ ਵਿੱਚ ਆਉਂਦੇ ਆ, ਇੱਕ ਤਾਂ ਲਾਈਨਸ ਆ ਜਿਹੜੀਆਂ ਟੇਢੀਆਂ ਮੇਢੀਆਂ ਹੁੰਦੀਆਂ, ਪੱਟੀਆਂ ਵੀ ਟੇਢੀਆਂ ਹੁੰਦੀਆਂ। ਸੋ ਇਹ ਦੇਖ ਸਕਦੇ ਹੋ ਤੁਸੀਂ, ਅਸੀਂ ਪੂਰੀ ਪ੍ਰੋਪਰ ਆ ਜਿਹੜੀ ਫਿਨਿਸ਼ਿੰਗ ਹੈ ਕਿਸ ਤਰ੍ਹਾਂ ਦੀ ਕੀਤੀ ਹੋਈ ਹੈ, ਪਾਈਪਿੰਗ ਕਿਸ ਤਰ੍ਹਾਂ ਦਿੱਤੀ ਹੋਈ ਹੈ, ਕੋਈ ਚੌਕ ਟੇਢਾ ਹੁੰਦਾ ਜਿਸ ਤਰ੍ਹਾਂ ਜਿਨ੍ਹਾਂ ਨੇ ਵੀ ਸਟਿਚਿੰਗ ਕੀਤੀ ਹੈ ਜਾਂ ਜੋ ਚੰਗੇ ਕਾਰੀਗਰ ਸਟਿਚ ਕਰਦੇ ਆ, ਸੋ ਉਹਨਾਂ ਦਾ ਫਰਕ ਹੁੰਦਾ। ਇਸ ਤਰ੍ਹਾਂ ਐਂਕਰਿੰਗ ਕੀਤੀ ਹੋਈ ਹੈ ਜੀ ਆਪਾਂ, ਔਰ ਵਿੱਚ ਸਾਰੇ ਦੇ ਇਹਦੇ ਲਾਈਨਸ ਬਣੀਆਂ ਹੋਈਆਂ, ਸੋ ਉਹਦੇ 'ਚ ਵਰਕ ਕੀਤਾ ਹੋਇਆ ਜੀ। ਇਹ ਦੇਖੋ, ਇਹ ਵਰਕ ਦੇ ਨਾਲ, ਔਰ ਗਲੇ ਤੇ ਵੀ ਆਪਾਂ ਬਹੁਤ ਹੀ ਪਿਆਰੀ ਜਿਹੀ ਐਂਕਰਿੰਗ ਕੀਤੀ ਹੈ। ਸੋ ਸਫਾਈ ਹੈ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਆਪਾਂ ਸਟਿਚਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਸਫਾਈ ਕਰਦੇ ਹਾਂ। ਸੋ ਸਟਿਚਿੰਗ ਆਪਾਂ ਕਿਸ ਤਰ੍ਹਾਂ ਸਫਾਈ ਨਾਲ ਕਰਦੇ ਹਾਂ। ਸੋ ਇਹ ਹੈਗਾ ਜੀ ਬਾਜੂ, ਬਾਜੂ ਦੇ ਉੱਪਰ ਆ ਜਿਹੜੀ ਥੋੜ੍ਹੀ ਐਮਬਰਾਇਡਰੀ ਹੈਵੀ ਹੈ, ਇਹ ਰੈੱਡ ਔਰ ਮੈਰੂਨ ਦਾ ਆਪਾਂ ਟੱਚ ਦਿੱਤਾ ਹੋਇਆ। ਸੋ ਇਸ ਤਰ੍ਹਾਂ, ਔਰ ਗਲੇ ਤੇ ਵੀ ਸਿਰਫ ਪਾਈਪਿੰਗ ਦਿੱਤੀ ਹੋਈ ਹੈ। ਸੋ ਪਾਈਪਿੰਗ ਤੋਂ ਹੀ ਜਿਹੜਾ ਆਪਣਾ ਅੰਦਾਜ਼ਾ ਹੈਗਾ ਸਟਿਚਿੰਗ ਦਾ ਹੋ ਜਾਂਦਾ। ਇਸ ਤਰ੍ਹਾਂ ਇਹ ਸ਼ਰਟ ਹੈਗਾ ਜੀ, ਪਲਾਜ਼ੋ ਤੇ ਵੀ ਇਸ ਤਰ੍ਹਾਂ ਦੀ ਸੇਮ ਐਮਬਰਾਇਡਰੀ ਹੈ ਜੋ ਬਣ ਰਿਹਾ ਹੈਗਾ। ਦੁਪੱਟਾ ਇਹਦਾ ਟਾਈ ਡਾਈ ਕਰਦੇ ਹਾਂ ਆਪਾਂ। ਸੋ ਅਗਰ ਤੁਸੀਂ ਮੇਰੇ ਇੰਸਟਾ ਦੇ ਪੇਜ ਤੇ ਜਾਓਗੇ ਤਾਂ ਤੁਹਾਨੂੰ ਇਹਦੀ ਰੀਲ ਜ਼ਰੂਰ ਮਿਲੂਗੀ, ਸੋ ਉਹਦੇ ਤੁਸੀਂ ਵੇਅਰ ਕੀਤਾ ਹੋਇਆ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਲੁੱਕ ਆਉਂਦੀ ਹੈਗੀ ਹੈ। ਸੋ ਇਹ ਸੂਟ ਬਹੁਤ ਹੀ ਪਿਆਰਾ ਜੀ, ਇਹਨੂੰ ਸੈਮੀ ਫਾਰਮਲ ਹੈ ਜਾਂ ਤੁਸੀਂ ਕਈ ਵਾਰੀ ਫਾਰਮਲ ਵੀਅਰ ਕਰਕੇ ਤੁਸੀਂ ਇਹਨੂੰ ਬਾਅਦ 'ਚ ਆਮ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਇਹਦੀ ਇਸ ਤਰ੍ਹਾਂ ਦੀ ਐਮਬਰਾਇਡਰੀ ਹੈਗੀ ਹੈ ਕਿ ਤੁਸੀਂ ਕਿਤੇ ਵੀ ਇਹਨੂੰ ਪਾਉਣਾ ਹੈਗਾ ਜਿਹੜਾ ਬਹੁਤ ਹੀ ਈਜ਼ੀ ਹੋ ਜਾਂਦਾ। ਔਰ ਨੈਕਸਟ ਸੂਟ ਹੈਗਾ ਜੀ, ਦੁਪੱਟੇ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕਰੋਗੇ ਜੀ, ਕਿਉਂਕਿ ਦੁਪੱਟਿਆਂ ਨਾਲ ਜਿਹੜੇ ਸੂਟਸ ਦੀ ਪ੍ਰਾਈਸ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ। ਇਸ ਤਰ੍ਹਾਂ ਜੀ ਇਹ ਹੈਗਾ ਜੀ ਕੈਮਰਿਕ ਕਾਟਨ ਦੇ ਵਿੱਚ ਐਮਬਰਾਇਡਰੀ ਹੈ, ਆ ਸੌਰੀ ਕੈਮਰਿਕ ਕਾਟਨ ਦੇ ਵਿੱਚ ਪ੍ਰਿੰਟ ਹੈਗਾ, ਵਿੱਚ ਆਪਾਂ ਇਹਦੇ ਪਿੰਟੈਕਸ ਦਿੱਤੇ ਹੋਏ ਆ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਪਿੰਟੈਕਸ ਦਿੱਤੇ ਹੋਏ ਆ ਔਰ ਉੱਪਰ ਆਪਾਂ ਪੋਟਲੀਸ ਦਿੱਤੇ ਹੋਏ ਆ, ਔਰ ਇਸੇ ਤਰ੍ਹਾਂ ਇਸ ਤਰ੍ਹਾਂ ਇਹਦੇ ਵਿੱਚ ਆਪਾਂ ਕੱਟ ਵਰਕ ਦਿੱਤਾ ਹੋਇਆ ਔਰ ਇਹਦੇ ਨਾਲ ਆਪਾਂ ਟਾਈ ਡਾਈ ਦੁਪੱਟਾ ਕੀਤਾ ਹੋਇਆ ਇਸ ਤਰ੍ਹਾਂ।
ਸੋ ਇਹਦੇ ਬਾਟਮ ਤੇ ਆਪਾਂ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਜੀ। ਸੋ ਬਹੁਤ ਹੀ ਪਿਆਰਾ ਇਸ ਤਰ੍ਹਾਂ ਦਾ ਬਾਟਮ ਬਣੀ ਹੋਈ ਹੈ, ਇਹਦੇ ਬਾਟਮ ਤੇ ਵਰਕ ਕੀਤਾ ਹੋਇਆ। ਸੋ ਇਹ ਜਿਹੜਾ ਸਟਿਚਿੰਗ ਦੇ ਵਿੱਚ ਜਾਂ ਤੁਸੀਂ ਜਿਵੇਂ ਵਰਕ ਦੇ ਵਿੱਚ ਸਟਾਈਲਿਸ਼ ਕਿਵੇਂ ਕਰ ਸਕਦੇ ਹੋ, ਸੋ ਉਹਦਾ ਇੱਕ ਬਹੁਤ ਹੀ ਪਿਆਰਾ ਜਿਹਾ ਕੰਬੀਨੇਸ਼ਨ ਹੈਗਾ। ਸੋ ਇਸ ਤਰ੍ਹਾਂ ਇਹ ਦੁਪੱਟਾ, ਸਲਵਾਰ ਸਾਰੇ ਬਹੁਤ ਹੀ ਪਿਆਰੇ ਨੇ। ਔਰ ਨੈਕਸਟ ਸੂਟ ਹੈਗਾ ਜੀ ਪਰਪਲ ਸ਼ੇਡ ਦੇ ਵਿੱਚ, ਟੂ ਬਾਈ ਟੂ ਦੇ ਵਿੱਚ ਹੈ ਇਹ। ਇਸ ਤਰ੍ਹਾਂ ਇਹ ਸਾਰੇ ਜਿਵੇਂ ਆਪਾਂ ਸੈਂਟਰ ਪੈਨਲ ਦਿੱਤਾ ਹੋਇਆ ਜੀ ਇਹਦੇ ਵਿੱਚ, ਇਹ ਲੇਸ ਨਾਲ, ਔਰ ਉੱਪਰ ਗਲੇ ਤੇ ਵੀ ਫਿਨਿਸ਼ਿੰਗ ਦਿੱਤੀ ਹੋਈ ਹੈ। ਇਸੇ ਤਰ੍ਹਾਂ ਇਹਦਾ ਜਿਹੜਾ ਬਾਜੂ ਹੈਗੇ ਆ, ਇਹਦੇ ਨਾਲ ਆਪਾਂ ਚਨੌਨ ਦਾ ਸਿੰਪਲ ਦੁਪੱਟਾ ਕਰਕੇ ਉੱਪਰ ਲੇਸ ਦਿੱਤੀ ਹੋਈ ਹੈ ਔਰ ਬਾਟਮ ਤੇ ਵੀ ਇਸ ਤਰ੍ਹਾਂ ਇਹਦੇ ਆਪਾਂ ਸਟਾਈਲ ਦਿੱਤਾ ਹੋਇਆ। ਸੋ ਇਹ ਵੀ ਬਹੁਤ ਹੀ ਪਿਆਰਾ ਲੁੱਕ ਦਿੰਦਾ ਹੈਗਾ। ਨੈਕਸਟ ਹੈਗਾ ਜੀ ਸਕਿਨ ਕਲਰ, ਰੈੱਡ ਦੇ ਵਿੱਚ ਸਕਿਨ ਕਲਰ ਦੇ ਨਾਲ ਆਪਾਂ ਮੈਚਿੰਗ ਕੀਤੀ ਹੋਈ ਹੈ। ਸੋ ਇਹ ਵੀ ਬਹੁਤ ਹੀ ਪਿਆਰਾ। ਇਹਦੇ ਵਿੱਚ ਆਪਾਂ ਜੋ ਇੱਕੋ ਕਸਟਮਰ ਦੇ ਸੀ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਸਟਾਈਲ ਹੈ ਡਿਫਰੈਂਟ ਕੀਤਾ ਹੋਇਆ। ਇਸ ਤਰ੍ਹਾਂ ਲੇਸ ਦੇ ਕੇ ਪਿੰਟੈਕਸ ਦਿੱਤੀ ਹੋਈ ਹੈ, ਸਾਈਜ਼ ਤੇ ਜਿਹੜਾ ਚੌਕ ਤੇ ਦਿੱਤਾ ਹੋਇਆ ਔਰ ਉੱਪਰ ਹੈ ਜਿਹੜਾ ਗਲੇ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੋਈ ਹੈ। ਸੋ ਬਾਜੂ ਤੇ ਵੀ ਆਪਾਂ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਸੋ ਇਹਦੇ ਨਾਲ ਇੱਕ ਸੂਟ ਹੈ ਜਿਹੜੇ ਸਪੈਸ਼ਲ ਜਿਹੀ ਲੁੱਕ ਆਉਂਦੀ ਹੈ। ਇਹਦੇ ਵਿੱਚ ਆਪਾਂ ਬਾਟਮ ਦੇ ਇਸ ਤਰ੍ਹਾਂ ਦਾ ਵਰਕ ਕੀਤਾ ਹੋਇਆ ਜੀ। ਸੋ ਇਹ ਔਰਗੈਂਜ਼ਾ ਲਗਾ ਕੇ ਜਿਵੇਂ ਆਪਾਂ ਵਰਕ ਕਰਦੇ ਹਾਂ, ਸੋ ਬਹੁਤ ਹੀ ਸਟਾਈਲਿਸ਼ ਹੈ, ਇਹਦੇ ਨਾਲ ਪੀਸ ਬਣਦਾ ਹੈਗਾ ਔਰ ਇਹ ਵੀ ਆਪਾਂ ਟਾਈ ਡਾਈ ਕੀਤਾ ਹੋਇਆ ਇਸ ਤਰ੍ਹਾਂ ਜੀ। ਸੋ ਇਹ ਸੀਗੇ ਜੀ ਕਾਟਨ ਦੇ ਕੁਝ ਸੂਟਸ। ਸੋ ਤੁਸੀਂ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਅਗਰ ਆਰਡਰ ਕਰਨਾ ਹੈ ਤਾਂ ਤੁਸੀਂ ਜਿਹੜੇ ਪ੍ਰਿੰਟ ਸੂਟਸ ਦਾ ਆਪਾਂ ਨੂੰ ਦੱਸ ਸਕਦੇ ਹੋ ਕਿ ਸਾਨੂੰ ਮੀਡੀਅਮ ਸ਼ੇਡ ਚਾਹੀਦੇ ਹੈ ਜਾਂ ਬ੍ਰਾਈਟ ਸ਼ੇਡ ਪਸੰਦ ਕਰਦੇ ਹੋ, ਤੁਹਾਡੀ ਚੋਇਸ ਕਿਸ ਤਰ੍ਹਾਂ ਦੀ ਹੈ। ਆਪਣੇ ਕੋਲ ਕੋਈ ਪਹਿਲਾਂ ਵੀਡੀਓ ਹੋਊਗੀ ਜਿਹਦਾ ਤੁਸੀਂ ਸਕਰੀਨਸ਼ਾਟ ਲਿਆ ਹੋਊਗਾ, ਸੋ ਉਹ ਭੇਜ ਸਕਦੇ ਹੋ ਕਿ ਸਾਨੂੰ ਇਸ ਤਰ੍ਹਾਂ ਦੀ ਮੇਰੀ ਚੋਇਸ ਹੈਗੀ ਹੈ। ਸੋ ਆਪਾਂ ਉਹਦੇ ਨਾਲ ਦਾ ਕੰਬੀਨੇਸ਼ਨ ਜਾਂ ਬਣਾ ਕੇ ਤੁਹਾਨੂੰ ਸੂਟ ਜ਼ਰੂਰ ਭੇਜਾਂਗੇ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ-ਨਵੇਂ ਆਈਡੀਆਜ਼ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਸੋ ਇੰਨਾ ਸਾਰਾ ਪਿਆਰ ਦੇਣ ਲਈ ਬਹੁਤ ਬਹੁਤ thank you ਜੀ, thank you so much.